ਲਓ ਜੀ, ਅੱਜ ਆਹ ਦੋ ਨਵੀਆਂ ਸੁਣ ਲਓ। ਦੋਨਾਂ ਨਵੀਆਂ ਗੱਲਾਂ ਤੇ ਵੱਡਾ ਰੌਲਾ ਪੈ ਗਿਆ, ਕਿਉਂਕਿ ਅਜੀਬ ਤੇ ਵੱਖਰੇ ਕਿਸਮ ਦੀਆਂ ਗੱਲਾਂ ਦੋਵੇਂ। ਪਹਿਲਾਂ ਤਾਂ ਇੱਕ ਵੱਡੇ ਹਸਪਤਾਲ PGI ਦੇ ਵਿੱਚ ਇੱਕ ਨਕਲੀ ਡਾਕਟਰ ਫੜਿਆ ਗਿਆ, ਜਿਹੜਾ ਮਹੀਨਿਆਂ ਬੱਧੀ ਤੋਂ ਡਾਕਟਰ ਨਹੀਂ ਸੀ, ਬਿਲਕੁਲ ਨਕਲੀ ਬੰਦਾ ਸੀ ਔਰ ਉਹ ਉੱਥੇ ਇਲਾਜ ਕਰ ਰਿਹਾ ਸੀ। ਫੜਿਆ ਕਿਵੇਂ ਗਿਆ ਤੇ ਹੁਣ ਉਹਦੇ ਨਾਲ ਹੋ ਕੀ ਰਿਹਾ, ਕਿਵੇਂ ਨਕਲੀ ਡਾਕਟਰ ਬਣ ਕੇ ਉੱਥੇ ਉਹ ਆਇਆ ਹੋਇਆ ਸੀ ਤੇ ਆਇਆ ਕਿਉਂ ਸੀ, ਇਹ ਸਾਰੀ ਜਾਣਕਾਰੀ ਅੱਗੇ ਤੁਹਾਨੂੰ ਦਿੰਨੇ ਆ। ਦੂਜੀ ਖਬਰ ਹੈ ਕਿ ਅੱਜ ਭਾਰਤ ਦੇ ਵਿੱਚ ਸਲਵਾਰ ਸੂਟ ਬੈਨ ਕੀਤਾ ਗਿਆ ਹੈ ਔਰ ਸਾਰੇ ਭਾਰਤ 'ਚ ਨਹੀਂ ਕੀਤਾ ਗਿਆ। ਇਹ ਇੱਕ ਬਹੁਤ ਵੱਡਾ ਇੱਕ ਰੈਸਟੋਰੈਂਟ ਹੈ ਦਿੱਲੀ ਦੇ ਵਿੱਚ, ਮਧੂਬਨ ਚੌਂਕ ਦੇ ਵਿੱਚ ਤੁਬਾਤਾ ਨਾਂ ਦਾ ਇੱਕ ਬਹੁਤ ਵੱਡਾ ਰੈਸਟੋਰੈਂਟ ਹੈ। ਉੱਥੇ ਵੱਡਾ ਰੌਲਾ ਪਿਆ। ਉੱਥੇ ਕੁਝ ਕਸਟਮਰ ਗਏ ਨੇ ਔਰ ਉਹਨਾਂ ਨੇ ਵੀਡੀਓ ਬਣਾ ਕੇ ਪਾਈ ਹੈ ਸੋਸ਼ਲ ਮੀਡੀਆ ਔਰ ਮੀਡੀਆ ਦੇ ਵਿੱਚ, ਇਹਦੇ ਉੱਪਰ ਵੱਡੀ ਚਰਚਾ ਹੋ ਰਹੀ ਹੈ। ਹੁਣ ਤੁਸੀਂ ਦੇਖੋ ਵੀ ਇੱਥੇ ਹੋਣ ਕੀ ਲੱਗ ਗਿਆ। ਇੱਕ ਸਿਆਣੀ ਬਿਆਣੀ ਬੀਬੀ ਹੈ ਔਰ ਉਹ ਸਲਵਾਰ ਸੂਟ ਪਾ ਕੇ ਤੇ ਉਹ ਆਪਣੇ ਜੀਆਂ ਦੇ ਨਾਲ ਉਸ ਵੱਡੇ ਰੈਸਟੋਰੈਂਟ ਦੇ ਵਿੱਚ ਗਈ ਖਾਣਾ ਖਾਣ ਵਾਸਤੇ, ਤਾਂ ਜਿਹੜੇ ਗੇਟ ਦੇ ਉੱਪਰ ਹੀ ਉਹ ਖੜੇ ਸੀ, ਉਹਨਾਂ ਨੇ ਉਸ ਬੀਬੀ ਨੂੰ ਅੰਦਰ ਜਾਣ ਤੋਂ ਰੋਕਤਾ। ਕਹਿੰਦੇ ਜੀ, ਤੁਸੀਂ ਸਲਵਾਰ ਸੂਟ ਪਾਇਆ ਹੋਇਆ ਤੇ ਸਲਵਾਰ ਸੂਟ ਪਾ ਕੇ ਇਸ ਰੈਸਟੋਰੈਂਟ 'ਚ ਜਾਣਾ ਮਨ੍ਹਾ ਹੈ, ਇੱਥੇ ਸਲਵਾਰ ਸੂਟ ਬੈਨ ਹੈ। ਫਿਰ ਉੱਥੇ ਉਹਨਾਂ ਦੀ ਬਹਿਸ ਚੱਲ ਪਈ ਤੇ ਉਹ ਬਹਿਸ ਦੀ ਪੂਰੀ ਵੀਡੀਓ, ਕਈ ਸਾਰੇ ਮਿੰਟਾਂ ਦੀ ਵੀਡੀਓ ਹੈ, ਜਿਹੜੀ ਸੋਸ਼ਲ ਮੀਡੀਆ ਦੇ ਉੱਪਰ ਇਸ ਟਾਈਮ ਚੱਲ ਰਹੀ ਹੈ। ਆਹ ਫੋਟੋ ਜਿਹੜੀ ਤੁਸੀਂ ਦੇਖ ਰਹੇ ਹੋ, ਇਹ ਉਸੇ ਬੀਬੀ ਦੀ ਹੈ, ਉਸੇ ਟਾਈਮ ਦੀ ਹੈ, ਉਸੇ ਵੀਡੀਓ ਚੋਂ ਆਪਾਂ ਲਈ ਹੈ ਜਦੋਂ ਉੱਥੇ ਉਹ ਬਹਿਸ ਹੋਈ ਹੈ। ਔਰ ਜਿਹੜੇ ਉਹ ਪੂਰਾ ਪਰਿਵਾਰ ਸੀ, ਉਹ ਉਹਨਾਂ ਨਾਲ ਬਹਿਸ ਕਰ ਰਿਹਾ ਵੀ ਇਹ ਸਲਵਾਰ ਸੂਟ ਪਾਉਣ 'ਚ ਖਰਾਬੀ ਕੀ ਹੈ? ਉਹ ਕਹਿੰਦੇ, ਨਾ ਜੀ, ਇੱਥੇ ਜੇ ਜਾਣਾ ਕਿਸੇ ਨੇ ਤਾਂ ਉਹ ਜਿਹੜਾ ਆਧੁਨਿਕ ਪਹਿਰਾਵਾ ਪਾਵੇ। ਯਾਰ, ਮੈਂ ਤੇ ਆਪ ਹੈਰਾਨ ਹੋਇਆ ਬਈ ਇਹ ਠੀਕ ਹੈ, ਅਸੀਂ ਕਿਸੇ ਪਹਿਰਾਵੇ ਦਾ ਵਿਰੋਧ ਨਹੀਂ ਕਰਦੇ, ਚਾਹੇ ਕੋਈ ਕੁੜੀਆਂ ਨੂੰ ਠੀਕ ਲੱਗਦਾ ਉਹ ਪੈਂਟ ਕਮੀਜ਼ ਪਾ ਲੈਣ, ਚਾਹੇ ਕਿਸੇ ਨੂੰ ਠੀਕ ਲੱਗਦਾ ਉਹ ਲਹਿੰਗਾ ਪਾ ਲਵੇ, ਚਾਹੇ ਕਿਸੇ ਨੂੰ ਠੀਕ ਲੱਗਦਾ ਸਲਵਾਰ ਸੂਟ ਪਾ ਲਵੇ, ਪਰ ਇਹ ਸ਼ਰਤ ਲਾਉਣੀ ਬਈ ਤੁਸੀਂ ਸਲਵਾਰ ਸੂਟ ਨਹੀਂ ਪਾ ਸਕਦੇ, ਇਹ ਤਾਂ ਬਹੁਤ ਮਾੜੀ ਗੱਲ ਹੈ। ਹੁਣ ਉੱਥੇ ਉਹ ਭਾਈ ਸਾਹਿਬ ਬਹਿਸ ਕਰ ਰਹੇ ਆ ਉਹਨਾਂ ਨਾਲ ਔਰ ਉਹ ਕਰਮਚਾਰੀ ਅੱਗੋਂ ਪੂਰੀ ਬਹਿਸ ਕਰ ਰਹੇ ਆ।
ਉਹ ਪਰਿਵਾਰ ਕਹਿ ਰਿਹਾ ਵੀ ਅਸੀਂ ਤੁਹਾਡੀ ਸ਼ਿਕਾਇਤ ਕਰਾਂਗੇ। ਕਹਿੰਦੇ ਕਰ ਦਿਓ ਸ਼ਿਕਾਇਤ। ਉਹ ਕਹਿੰਦੇ ਵੀ ਜਿਹੜੀ ਸਾਡੀ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਹੈ, ਉਹ ਵੀ ਸਾੜੀ ਲਾਉਂਦੀ ਹੈ। ਸਾਡੀ ਦਿੱਲੀ ਦੀ ਮੁੱਖ ਮੰਤਰੀ ਜਿਹੜੀ ਹੈ ਰੇਖਾ, ਉਹ ਕਹਿੰਦੇ ਉਹ ਵੀ ਸਾੜੀ ਲਾਉਂਦੀ ਹੈ, ਤਾਂ ਫਿਰ ਤੁਸੀਂ ਉਹਨਾਂ ਨੂੰ ਵੀ ਨਹੀਂ ਵੜਨ ਦਿਓਗੇ? ਔਰ ਉਹ ਮੁਲਾਜ਼ਮ ਕਹਿ ਰਿਹਾ ਨਹੀਂ ਵੜਨ ਦਿਆਂਗੇ। ਹੈਰਾਨਗੀ ਦੀ ਗੱਲ ਹੈ ਕਿ ਇੱਕ ਪਬਲਿਕ ਪਲੇਸ, ਕਿਸੇ ਦੇ ਘਰੇ ਜਾਣਾ ਤਾਂ ਕੋਈ ਉਹਦੇ ਤੇ ਰੂਲ ਲਾਗੂ ਕਰ ਲਵੇ, ਇੱਕ ਪਬਲਿਕ ਪਲੇਸ ਬਣਾ ਕੇ ਤੇ ਉੱਥੇ ਤੁਸੀਂ ਇਸ ਤਰ੍ਹਾਂ ਦੀਆਂ ਹਰਕਤਾਂ ਕਰੋ। ਤੁਹਾਨੂੰ ਕੀ ਲੱਗਦਾ ਹੈ? ਤੁਸੀਂ ਆਪਣਾ ਇਹਦੇ ਬਾਰੇ ਵਿਚਾਰ ਜ਼ਰੂਰ ਲਿਖਿਓ ਕਮੈਂਟ ਦੇ ਵਿੱਚ, ਕੀ ਲੱਗਦਾ ਤੁਹਾਨੂੰ? ਹੁਣ ਜਿਹੜੀ ਦੂਜੀ ਗੱਲ ਹੈ, PGI ਰੋਹਤਕ ਬਹੁਤ ਵੱਡਾ ਹਰਿਆਣੇ ਦਾ ਹਸਪੀਟਲ ਹੈ ਰੋਹਤਕ PGI, ਜਿੱਥੇ ਡਾਕਟਰੀ ਦੀਆਂ ਡਿਗਰੀਆਂ ਕਰਾਈਆਂ ਜਾਂਦੀਆਂ। ਉੱਥੇ ਇੱਕ ਵਿਅਕਤੀ ਜਿਹੜਾ ਡਾਕਟਰ ਬਣ ਕੇ ਮਹੀਨਿਆਂ ਤੋਂ ਸਟਾਫ ਦੇ ਵਿੱਚ ਇਲਾਜ ਕਰਦਾ ਫਿਰਦਾ ਸੀ, ਹੁਣ ਉਹ ਜਦੋਂ ਫੜਿਆ ਗਿਆ ਤਾਂ ਉਹ ਡਾਕਟਰ ਹੈ ਹੀ ਨਹੀਂ ਸੀ, ਉਹਦੇ ਕੋਲ ਡਾਕਟਰੀ ਦੀ ਕੋਈ ਡਿਗਰੀ ਨਹੀਂ, 12ਵੀਂ ਪਾਸ ਉਹ ਬੰਦਾ ਸਿੰਪਲ ਇੱਕ ਪਿੰਡ ਦੇ ਰਹਿਣ ਵਾਲਾ, ਨਾਂ ਉਹਦਾ ਸ਼ਾਹਿਦ ਹੈ। ਪਰ ਉਹ ਉੱਥੇ ਫਿਰ ਕਿਉਂ ਆਇਆ? ਮਿੱਤਰੋ, ਉਹ ਯਾਰੀ ਪੁਗਾਉਣ ਲਈ ਆਇਆ ਸੀ। ਉਹਦਾ ਇੱਕ ਦੋਸਤ ਜਿਹੜਾ ਯੂਕੇ ਤੋਂ ਡਾਕਟਰੀ ਪਾਸ ਕਰਕੇ ਆਇਆ, MBBS ਕਰਕੇ ਆਇਆ ਯੂਕੇ ਤੋਂ, ਇੱਥੇ ਉਹਦੇ ਦੋਸਤ ਨੇ ਉਹ ਜਿਹੜਾ ਕੰਮ ਜੌਬ ਕਰਨੀ ਸੀ, ਉਹਦੇ ਦੋਸਤ ਦਾ ਨਾਂ ਕ੍ਰਿਸ਼ਨ, ਤੇ ਉਹ ਕ੍ਰਿਸ਼ਨ ਦੀ ਥਾਂ ਤੇ ਸ਼ਾਹਿਦ ਉਹਨੂੰ ਉਹਨੇ ਭੇਜਣਾ ਸ਼ੁਰੂ ਕਰਤਾ ਵੀ ਮੇਰੇ ਕੋਲ ਤਾਂ ਯਾਰ ਟਾਈਮ ਘੱਟ ਹੈ ਤੇ ਉੱਥੇ ਜਿਹੜੀ ਇੰਟਰਨਸ਼ਿਪ ਕਰਨੀ ਹੈ ਉਹ ਤੂੰ ਕਰ ਆ ਜਾ ਕੇ, ਕੁਝ ਮਹੀਨਿਆਂ ਦਾ ਹੁੰਦਾ। ਤੇ ਫਿਰ ਕ੍ਰਿਸ਼ਨ ਦੀ ਥਾਂ ਤੇ ਸ਼ਾਹਿਦ ਆਉਣ ਲੱਗ ਪਿਆ। ਤਾਂ ਸ਼ਾਹਿਦ ਫਿਰ ਉੱਥੇ ਫੜਿਆ ਕਿਵੇਂ ਗਿਆ? ਦੇਖੋ, ਜੇ ਕਿਸੇ ਬੰਦੇ ਨੂੰ ਡਰਾਈਵਰੀ ਆਉਂਦੀ ਨਾ ਹੋਵੇ ਤੇ ਬਰਾਬਰ ਸਾਰੀ ਬਰਾਤ ਚ ਕਾਰ ਉਹ ਵੀ ਚਲਾਉਣ ਲੱਗ ਪਏ ਤੇ ਕਿੱਲੇ ਕੁ 'ਚ ਹੀ ਉਹਨੇ ਕਦੀ ਇੱਧਰ ਲਾਹ ਦੇਣੀ, ਕਦੀ ਇੱਧਰ, ਫੜੇ ਤਾਂ ਉਹਨੇ ਜਾਣਾ ਹੀ ਵੀ ਇਹਨੂੰ ਆਉਂਦੀ ਨਹੀਂ। ਇਸੇ ਤਰ੍ਹਾਂ ਹੀ ਇਹਦੀਆਂ ਹਰਕਤਾਂ ਸਾਰਾ ਸਟਾਫ ਨੋਟ ਕਰਨ ਲੱਗ ਪਿਆ। ਸਾਰਿਆਂ ਨੂੰ ਪਤਾ ਲੱਗਣ ਲੱਗ ਗਿਆ ਵੀ ਯਾਰ ਜੇ ਇਹਨੇ MBBS ਕਰਕੇ ਇਹ ਡਾਕਟਰ ਬਣਿਆ ਹੁੰਦਾ ਤੇ ਐਂ ਤਾਂ ਨਹੀਂ ਸੀ ਇਹਨੇ ਕਰਨਾ। ਤਾਂ ਫੇਰ ਪਿਆਰਿਓ ਉੱਥੇ ਇਸ ਗੱਲ ਦਾ ਪਿਆ ਰੌਲਾ, ਫਿਰ ਉਹਦੀ ਸ਼ਿਕਾਇਤ ਹੋਈ ਤੇ ਫੇਰ ਫੜਿਆ ਗਿਆ ਉਹ ਜਿਹੜਾ ਸ਼ਾਹਿਦ ਹੈ। ਹੁਣ ਪੁਲਿਸ ਨੇ ਉਹਨੂੰ ਗ੍ਰਿਫਤਾਰ ਕਰ ਲਿਆ, ਪਰਚਾ ਪੁਲਿਸ ਨੇ ਦੋਵਾਂ ਤੇ ਦਰਜ ਕਰ ਲਿਆ ਹੈ। ਪਰ ਇੱਥੇ ਪੀਸਿਆ ਕੌਣ ਗਿਆ? ਰਗੜੇ ਉਹ ਲੋਕ ਗਏ ਜਿਹੜੇ ਉੱਥੇ ਮਰੀਜ਼ ਬਣ ਕੇ ਗਏ ਸੀ। ਦੇਖੋ, ਕਿੰਨੇ ਸੈਂਕੜੇ ਮਰੀਜ਼ ਉਹਨੇ ਇੱਕ ਮਹੀਨੇ 'ਚ ਦੇਖੇ ਹੋਣਗੇ ਇਲਾਜ ਦੇ ਲਈ। ਹੁਣ ਜਿਹੜੇ ਬੰਦੇ ਨੂੰ ਇਲਾਜ ਆਉਂਦਾ ਹੀ ਨਹੀਂ ਪਿਆ, ਪਤਾ ਹੀ ਨਹੀਂ ਇਲਾਜ ਦਾ, ਉਹ ਜਦੋਂ ਫਿਰ ਇਲਾਜ ਕਰਨ ਦੀ ਕੋਸ਼ਿਸ਼ ਕਰ ਰਿਹਾ ਦੂਜੇ ਦੀ ਥਾਂ ਤੇ, ਇੱਕ ਵੱਡੀ ਡਿਗਰੀ ਵਾਲੇ ਦੀ, ਤਾਂ ਫਿਰ ਮਰੀਜ਼ਾਂ ਨੂੰ ਕਿੰਨਾ ਵੱਡਾ ਨੁਕਸਾਨ ਇਸ ਚੀਜ਼ ਦਾ ਹੋਇਆ ਹੋਊਗਾ, ਇਹ ਤੁਸੀਂ ਸੋਚ ਸਕਦੇ ਹੋ। ਦੇਖੋ, ਬੰਦਾ ਜਿਹੜੇ ਵੀ ਪੇਸ਼ੇ 'ਚ ਜਾਂਦਾ ਹੈ ਨਾ, ਜਾਂ ਤਾਂ ਉਹਨੂੰ ਉਸ ਪੇਸ਼ੇ 'ਚ ਜਾਣਾ ਨਹੀਂ ਚਾਹੀਦਾ ਜਾਂ ਉਸ ਪੇਸ਼ੇ ਦਾ ਉਹਨੂੰ ਨਿਪੁੰਨ ਮਾਹਰ ਬਣਨਾ ਚਾਹੀਦਾ ਹੈ। ਪਰ ਇੱਥੇ ਗੰਗਾ ਉਲਟੀ ਹੈ। ਬਹੁਤ ਸਾਰੇ ਡਾਕਟਰਾਂ ਤੇ ਲੋਕ ਸਵਾਲ ਉਠਾਉਂਦੇ ਨੇ, ਡਿਗਰੀ ਉਹਨਾਂ ਕੋਲ ਡਾਕਟਰ ਦੀ ਹੁੰਦੀ ਹੈ, ਪਰ ਜਿੱਥੇ ਕਈ ਬਹੁਤ ਕਾਬਲ ਡਾਕਟਰ ਨੇ, ਜਿੱਥੇ ਲੋਕ ਸਤਿਕਾਰ ਬਹੁਤ ਕਰਦੇ ਡਾਕਟਰ ਦਾ, ਉੱਥੇ ਕਈ ਐਸੇ ਨੇ ਜਿਹੜੇ ਸਿਰਫ ਪੈਸੇ ਦੀ ਭੁੱਖ ਨੂੰ ਬੈਠੇ ਹੋਏ ਨੇ, ਬੰਦਿਆਂ ਵਾਂਗ ਇਲਾਜ ਨਹੀਂ ਕਰਨਾ ਜਾਂ ਆਉਂਦਾ ਹੀ ਨਹੀਂ, ਮਾਮੂਲੀ ਬਿਮਾਰੀ ਨੂੰ ਮਹੀਨਿਆਂ ਤੇ ਸਾਲਾਂ ਬੱਧੀ ਲਮਕਾਈ ਰੱਖਣਾ। ਜਿਹੜੀ ਪ੍ਰੋਬਲਮ ਬਾਰੇ ਸਿਰਫ ਲੱਛਣ ਸੁਣ ਕੇ ਹੀ ਪੱਕਾ ਪਤਾ ਲੱਗ ਸਕਦਾ ਹੈ, ਉਹਦੇ ਲਈ ਵੀ ਲੈਬੋਰਟਰੀ ਵਾਲਿਆਂ ਤੋਂ ਕਮਿਸ਼ਨ ਲੈਣ ਦੀ ਖਾਤਰ ਐਵੇਂ ਟੈਸਟ ਕਰਾਉਣ ਭੇਜ ਦੇਣਾ, ਇਹ ਇਸ ਟਾਈਮ ਦੇ ਜਿਹੜੇ ਡਾਕਟਰੀ ਇਲਾਜ ਪ੍ਰਬੰਧ ਹੈ, ਉਹਦੇ ਬਹੁਤ ਵੱਡੇ ਦੋਸ਼ ਨੇ ਔਰ ਇਹਦਾ ਨੁਕਸਾਨ ਗਰੀਬ ਜਨਤਾ ਨੂੰ ਹੁੰਦਾ। ਹੁਣ ਇਹ ਜਿਹੜਾ ਨਕਲੀ ਡਾਕਟਰ ਬਣਨ ਵਾਲਾ ਕੇਸ ਹੈ, ਇਹਦੇ ਨਾਲ ਜੁੜ ਕੇ ਇੱਕ ਮੈਨੂੰ ਹੋਰ ਗੱਲ ਚੇਤੇ ਆ ਗਈ। ਤੁਸੀਂ ਸੋਚਦੇ ਹੋਵੋਗੇ ਵੀ ਯਾਰ, ਨਕਲੀ ਡਾਕਟਰ ਇੰਨਾ ਟਾਈਮ ਤਾਂ ਨਹੀਂ, ਉਸੇ ਟਾਈਮ ਹੀ ਫੜਿਆ ਜਾਣਾ ਸੀ। ਉਹ ਭਾਈ, ਇੱਥੇ ਇੱਕ ਬੰਦਾ ਸੀਗਾ ਆਪਣੇ ਇੰਡੀਆ 'ਚ, ਆ ਪਿੱਛੇ ਜਿਹੇ ਖਬਰ ਆਈ ਸੀ, ਤੇ ਉਹ ਬੰਦਾ ਨਕਲੀ ਜੱਜ ਬਣ ਕੇ ਸਰਕਾਰੀ ਅਦਾਲਤ 'ਚ ਕਿੰਨੇ ਸਾਰੇ ਫੈਸਲੇ ਕਰ ਗਿਆ, ਕਿੰਨਿਆਂ ਨੂੰ ਜ਼ਮਾਨਤਾਂ ਦੇ ਗਿਆ। ਹੁਣ ਤੁਸੀਂ ਕਹੋਗੇ ਵੀ ਐਂ ਤਾਂ ਨਹੀਂ ਹੋ ਸਕਦਾ, ਪਰ ਐਂ ਹੋਇਆ ਭਾਈ। ਹੋਇਆ ਇੰਜ ਵੀ ਉਹ ਬੰਦਾ ਸੀ ਇੱਕ, ਮੈਨੂੰ ਉਹਦਾ ਨਾਮ ਭੁੱਲ ਗਿਆ, 3-4 ਮਹੀਨੇ ਪਹਿਲਾਂ ਦੀ ਖਬਰ ਆ ਉਹ। ਉਹਨੇ ਕੀ ਕੀਤਾ, ਇੱਕ ਥਾਂ ਇੱਕ ਵਾਰੀ ਉਹਨੇ ਅਖਬਾਰ 'ਚ ਇੱਕ ਖਬਰ ਪੜ੍ਹੀ ਵੀ ਜਿਹੜਾ ਫਲਾਣੀ ਅਦਾਲਤ ਦਾ ਜੱਜ ਹੈ, ਤਾਂ ਉਹਨੂੰ ਐਡੀਸ਼ਨਲ ਡਿਊਟੀ ਤੇ ਫਲਾਣੀ ਅਦਾਲਤ 'ਚ ਭੇਜਿਆ ਜਾਂਦਾ ਹੈ। ਤਾਂ ਉਹਨੇ ਕੀ ਕੀਤਾ, ਖਬਰ ਪੜ੍ਹੀ ਤੇ ਬੰਦਾ ਬੜਾ ਸ਼ਾਤਰ ਸੀ, ਤਾਂ ਉਹ ਉੱਥੇ ਚਲਾ ਗਿਆ ਅਗਲੇ ਦਿਨ ਪੈਂਟ ਕੋਟ ਪਾ ਕੇ। ਤਾਂ ਉਹਨੇ ਕਹਿ ਦਿੱਤਾ ਵੀ ਉਹ ਜੱਜ ਸਾਹਿਬ ਜਾ ਰਹੇ ਨੇ ਤੇ ਇੱਥੇ ਇਸ ਅਦਾਲਤ ਦੇ ਵਿੱਚ ਜੱਜ ਬਣ ਕੇ ਮਤਲਬ ਮੇਰੀ ਡਿਊਟੀ ਹੈ। ਤੁਸੀਂ ਹਿਸਾਬ ਲਾਓ, ਇੰਨਾ ਅੰਨ੍ਹਾ ਬੋਲਾ ਉੱਥੇ ਸਾਰਾ ਕੁਝ ਹੋਇਆ। ਕਈ ਮਹੀਨੇ ਉਹ ਬੰਦਾ ਜੱਜ ਬਣ ਕੇ ਐਦਾਂ ਹੀ ਫੈਸਲੇ ਕਰੀ ਗਿਆ। ਨਾ ਉਹ ਜੱਜ ਸੀ, ਨਾ ਉਹਨੂੰ ਫੈਸਲੇ ਆਉਂਦੇ ਸੀ, ਨਾ ਉਹ ਵਕੀਲ ਸੀ। ਕਿੰਨਿਆਂ ਨੂੰ ਜ਼ਮਾਨਤਾਂ ਵੀ ਦੇ ਗਿਆ ਸੀ ਉਹ। ਤੇ ਫਿਰ ਜਦੋਂ ਅਗਲਾ ਜੱਜ ਆਇਆ ਨਾ, ਅਚਾਨਕ ਜਿਹੜੇ ਅਸਲੀ ਜੱਜ ਬਦਲ ਕੇ ਜਦੋਂ ਉੱਥੇ ਆਇਆ, ਫਿਰ ਉਹ ਬੰਦਾ ਫੜਿਆ ਗਿਆ। ਤੁਸੀਂ ਦੇਖੋ, ਇੱਥੇ ਐਦਾਂ ਵੀ ਹੋ ਜਾਂਦਾ ਹੈ, ਕਿਉਂਕਿ ਅੰਨ੍ਹੀ ਪੀਂਹਦੀ ਤੇ ਕੁੱਤੇ ਚੱਟਦੇ ਨੇ। ਇਹ ਸਾਡੇ ਸਿਸਟਮ ਦੀ ਅਸਲੀਅਤ ਹੈ। ਤੁਹਾਨੂੰ ਕੀ ਲੱਗਦਾ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਲਿਖਿਓ। ਬਹੁਤ ਮਿਹਰਬਾਨੀ ਪਿਆਰੇ।